ਦੇਖੋ ਸਮਰ ਚਲਾ ਰਿਹਾ। ਵਰਗੀ ਚੀਜ਼ ਨਹੀਂ ਲੱਭਣੀ ਕਦੇ ਦੁਕਾਨਾਂ ਚੋਂ। ਗੁਰਮੁਖ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਹੈ 21 ਜਨਵਰੀ ਤੇ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਅਸੀਂ ਜਾ ਰਹੇ ਹਾਂ ਪ੍ਰੋਗਰਾਮ ਤੇ ਮਟੀਲੀ ਰਠਾਨ, ਮਟੀਲੀ ਜਾ ਰਹੇ ਹਾਂ ਅੱਜ। ਦੇਖੋ ਕਿੰਨੇ ਮੋਟਰਸਾਈਕਲ ਖੜੇ ਆ। ਸੰਦੀਪ ਦਾ ਹੈ। ਗੱਡੀ। ਹਾਂ ਵੀ ਤਿਆਰ ਕਰਤੀ ਗੱਡੀ? ਵਾਹਿਗੁਰੂ ਖਾਲਸਾ ਫਤਿਹ। ਗੱਡੀ ਤਿਆਰ ਕਰਤੀ?
ਹਾਂਜੀ।
ਚਲੋ ਫਿਰ ਸਮਰ, ਕਰ ਸਟਾਰਟ ਗੱਡੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਮਹਾਰਾਜ।
ਧੰਨ ਗੁਰੂ ਰਾਮਦਾਸ ਮਹਾਰਾਜ।
ਬਸ ਬਸ ਬਸ, ਰਹਿਣ ਦੇ, ਰਹਿਣ ਦੇ। ਗੁਰਮੁਖ ਪਿਆਰਿਓ, ਠੰਡ ਬਹੁਤ ਹੈ। ਠੰਡ ਦੇ ਕਾਰਨ ਗੱਡੀ ਦੀ ਬੈਟਰੀ ਸੌ ਜਾਂਦੀ ਹੈ। ਥੋੜਾ ਜਿਹਾ ਇਸ ਵੇਲੇ ਧੱਕਾ ਮਾਰ ਕੇ ਥੋੜਾ ਸਟਾਰਟ ਕਰਨੀ ਪੈਂਦੀ, ਪਤਾ ਨਹੀਂ ਕਾਹਤੋਂ। 2-3 ਦਿਨ ਹੋ ਗਏ। ਮਿਸਤਰੀ ਨੂੰ ਵਿਖਾਇਆ ਸੀਗਾ, ਉਹ ਕਹਿੰਦਾ ਵੀ ਸਾਰੀਆਂ ਗੱਡੀਆਂ ਐ ਕਰਦੀਆਂ। ਹੁਣ ਅਸੀਂ ਗੱਡੀ ਸਟਾਰਟ ਕਰਕੇ ਹਟੇ ਹਾਂ। ਪਹਿਲਾਂ ਸਮਰ ਤੋਂ ਨਹੀਂ ਹੋਈ, ਫਿਰ ਅਸੀਂ ਧੱਕਾ ਲਾ ਕੇ ਕੀਤੀ ਥੋੜੀ ਜਿਹੀ, ਹੁਣ ਹੋ ਗਈ ਹੈ। ਫਿਰ ਹੁਣ ਸਾਰੀ ਦਿਹਾੜੀ ਸਹੀ ਹੋਈ ਜਾਊਗੀ। ਮੈਂ ਚੈੱਕ ਕਰਵਾਇਆ ਸੀ, ਬੈਟਰੀ ਨਵੀਂ ਹੈ, ਸਾਰਾ ਕੁਝ ਨਵਾਂ, ਪਰ ਠੰਡ ਦੇ ਕਾਰਨ ਬੈਟਰੀ ਸੌ ਜਾਂਦੀ। ਹੋ ਜਾਂਦਾ ਨਾ ਐਵੇਂ?
ਹਾਂਜੀ।
ਚਲਿਏ?
ਚਲੋ ਜੀ।
ਲਓ ਜੀ, ਨਿੱਕਾ ਆ ਗਿਆ।
ਹਾਂਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ, ਕਿਵੇਂ ਆ?
ਬਾਬਾ ਚੜ੍ਹਦੀ ਕਲਾ ਜੀ।
ਨਿੱਕੇ, ਹੱਥ ਤਾਂ ਚੱਕ।
ਬਾਬਾ ਜੀ, ਲਓ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਨਿੱਕਾ ਆ ਗਿਆ ਜੀ। ਨਿੱਕਾ ਤਿਆਰ ਬਰ ਤਿਆਰ ਹੋ ਕੇ ਆ ਗਿਆ। ਇੱਥੋਂ ਚੜਿਆ ਅੱਡੇ ਤੋਂ ਆਪਣੇ ਤੋਂ। ਹੁਣ ਆਪਾਂ ਜਾ ਰਹੇ ਹਾਂ ਮਟੀਲੀ। ਕਿੰਨੇ ਕਿਲੋਮੀਟਰ ਇੱਥੋਂ?
ਇੱਥੋਂ ਹੈਗਾ ਉਹ ਵੀ 10 ਕਿਲੋਮੀਟਰ ਬਾਬਾ ਜੀ।
10 ਕਿਲੋਮੀਟਰ ਬਸ, 10-15 ਮਿੰਟਾਂ ਦੀ ਵਾਟ ਹੈ।
ਲੋਈ ਕੱਲ ਵਾਲੀ ਆ।
ਪਹੁੰਚ ਕੇ ਤੁਹਾਨੂੰ ਦਿਖਾਉਂਦੇ ਹਾਂ ਫਿਰ ਮਾਹੌਲ ਉੱਥੋਂ ਦਾ।
ਇਹ ਇਹਨੂੰ ਹੈਪੀ ਨੇ
ਲਓ ਜੀ, ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਮਟੀਲੀ। ਚਾਹ ਛਕ ਲਈ ਹੈ। ਹਾਂ ਵੀ ਨਿੱਕਾ ਸਿਆ
ਜਲੇਬ ਖਾ ਰਹੇ ਜੀ।
ਜਲੇਬ ਖਾ ਰਹੇ ਹਾਂ ਕੱਲਾ ਕੱਲਾ। ਸ਼ਹੀਦ ਸ਼ਹੀਦ ਵੀ ਆ ਗਿਆ ਇੱਕ ਸਿੰਘ। ਅੱਜ ਹੋ ਗਏ 1 2 3 4 5 6 ਤੇ ਮੈਂ 7, 7 ਜਣੇ ਹੋ ਗਏ ਅੱਜ। ਕਿੱਦਾਂ ਫੀਲ ਹੋ ਰਿਹਾ ਵੀ ਸ਼ਹੀਦਾ?
ਵਧੀਆ ਫੀਲ ਕਰਦਾ।
ਚੜ੍ਹਦੀ ਕਲਾ।
ਆ ਕੇ ਤੂਫਾਨ ਵੀ ਚਲੇ ਜਾਂਦੇ, ਯਾਦਾਂ ਰਹਿ ਜਾਂਦੀਆਂ, ਇਨਸਾਨ ਵੀ ਚਲੇ ਜਾਂਦੇ। ਇਨਸਾਨ ਦੀਆਂ, ਗੁਰਮੁਖ ਪਿਆਰਿਓ, ਮਗਰੋਂ ਯਾਦਾਂ ਰਹਿ ਜਾਂਦੀਆਂ। ਆਪਾਂ ਦੇਖਦੇ ਹਾਂ ਨਾ ਯਾਦਾਂ, ਯਾਦ ਕਰ ਕਰਕੇ ਸੰਸਾਰ ਫਿਰ ਕਹਿੰਦਾ ਹੈ ਜੀ ਫਲਾਨਾ ਤਾਂ ਉਹੀ ਸੀ, ਉਹਦੇ ਵਰਗਾ ਕੋਈ ਨਹੀਂ। ਆਖੋ ਸਤਨਾਮ। ਯਾਦਾਂ ਰਹਿ ਜਾਂਦੀਆਂ। ਹਨੇਰੀਆਂ ਆਉਂਦੀਆਂ, ਆ ਕੇ ਤੂਫਾਨ ਵੀ ਚਲੇ ਜਾਂਦੇ, ਯਾਦਾਂ ਰਹਿ ਜਾਂਦੀਆਂ, ਇਨਸਾਨ ਵੀ ਚਲੇ ਜਾਂਦੇ। ਨਾ ਵਕਤ ਰੋਕਿਆ ਰੁਕਦਾ ਹੈ, ਵਕਤ ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਨਾ ਵਕਤ ਰੋਕਿਆ ਰੁਕਦਾ ਹੈ, ਨਾ ਜ਼ੋਰ ਚੱਲੇ ਤਕਦੀਰਾਂ ਤੇ। ਉਹ ਯਾਦਾਂ ਮੁੜ ਮੁੜ ਆਉਂਦੀਆਂ ਨੇ, ਜਦੋਂ ਨਜ਼ਰ ਪਵੇ ਤਸਵੀਰਾਂ ਤੇ। ਉਹ ਯਾਦਾਂ ਮੁੜ ਮੁੜ ਆਉਂਦੀਆਂ ਨੇ, ਜਦੋਂ ਨਜ਼ਰ ਪਵੇ ਤਸਵੀਰਾਂ ਤੇ। ਕੋਈ ਸਾਡਾ ਆਪਣਾ ਚਲਿਆ ਜਾਵੇ ਨਾ ਛੱਡ ਕੇ, ਗੁਰਮੁਖ ਪਿਆਰਿਓ, ਮਾਪਿਆਂ ਵਰਗੀ ਚੀਜ਼ ਨਹੀਂ ਲੱਭਣੀ ਕਦੇ ਦੁਕਾਨਾਂ ਚੋਂ। ਮੁਰਦੇ ਕਦੇ ਨਹੀਂ ਮੁੜਦੇ ਸੰਗ ਤੇ ਸ਼ਮਸ਼ਾਨਾਂ ਚੋਂ। ਮਾਪਿਆਂ ਵਰਗੀ ਚੀਜ਼ ਨਹੀਂ ਮਿਲਣੀ ਕਦੇ ਦੁਕਾਨਾਂ ਚੋਂ। ਸੋ ਗੁਰਮੁਖ ਪਿਆਰਿਓ, ਦੀਵਾਨ ਹੋ ਗਿਆ ਬਹੁਤ ਵਧੀਆ ਚੜ੍ਹਦੀ ਕਲਾ ਨਾਲ। ਪ੍ਰਸ਼ਾਦਾ ਪਾਣੀ ਪਹਿਲਾਂ ਛਕ ਲਿਆ ਸੀ, ਹੁਣ ਤੁਰ ਪਏ ਆ ਵਾਪਸ। ਸੀਪੂ ਨੇ ਮੂੰਹ ਢੱਕ ਰੱਖਿਆ। ਹਾਂ ਬਈ, ਮੂੰਹ ਕਾਹਤੋਂ ਢੱਕਿਆ ਤੂੰ? ਤੇ ਹੁਣ ਚੱਲ ਪਏ ਆ ਵਾਪਸ ਘਰ ਨੂੰ ਮਟੀਲੀ ਤੋਂ। ਆ ਜਾਂਦਾ ਰਸਤਾ ਮਟੀਲੀ ਤੋਂ ਘਰ ਨੂੰ।
ਪਹੁੰਚ ਗਏ ਆ ਜੀ ਘਰ, ਗੱਡੀ ਕਰਨ ਲੱਗੇ ਆ ਅੰਦਰ। ਹੋ ਗਈ ਗੱਡੀ ਅੰਦਰ, ਮੋਟਰਸਾਈਕਲ ਖੜੇ ਆ ਵਾਹ ਵਾਹ ਆਪਣੇ, ਤੇ ਇਹ ਆ ਲੱਗ ਗਈ ਗੱਡੀ ਕੰਧ ਨਾਲ। ਚਲੋ ਜੀ, ਸੋ ਪਹੁੰਚ ਚੁੱਕੇ ਆ ਘਰ, ਸਵਾਰੇ ਉਤਰ ਗਏ ਸਾਰੇ, ਹੁਣ ਰੈਸਟ ਕਰਾਂਗੇ 10 ਮਿੰਟ। ਸੋ ਗੁਰਮੁਖ ਪਿਆਰਿਓ, ਹੁਣ ਮੈਂ ਤੇ ਸਮਰ ਜਾ ਰਹੇ ਹਾਂ ਸਕੂਟਰੀ ਤੇ ਮੰਡੀ। ਠੀਕ ਹੈ, ਚਲੀਏ। ਮੈਂ ਤੇ ਸਮਰ ਸਕੂਟਰੀ ਤੇ ਮੰਡੀ ਜਾ ਰਹੇ ਹਾਂ। ਜਾਣਾ ਸੀ ਮੈਂ? ਨਹੀਂ, ਤੈਨੂੰ ਲੈ ਕੇ ਵੀ ਨਹੀਂ ਜਾਣਾ, ਆਪਾਂ ਚੱਲਾਂਗੇ।
ਮੈਂ ਠਹਿਰ ਕੇ ਜਾਊਂਗੀ।
ਚਲੀਏ?
ਮੰਮਾ ਠਹਿਰ ਕੇ ਜਾਊਗੀ ਕੱਪੜੇ ਲੈਣ।
ਚੱਲ ਮੈਨੂੰ ਸਕੂਟਰੀ ਕੱਢ ਕੇ ਦਿਓ ਬਾਹਰ। ਚੱਲ ਕੱਢ।
2000 ਰੁਪਏ ਖਰਚਾ ਮੇਰਾ ਹੁਣ। 2000 ਰੁਪਏ ਹੋਰ ਖਰਚਾ ਵਿਆਹ ਦਾ।
ਸੀਮਾ ਦਾ 200 ਰੁਪਇਆ ਖਰਚਾ।
2000।
200 ਰੁਪਇਆ।
200 ਰੁਪਏ ਨੂੰ ਕੀ ਹੋਊ? 2000, 2000।
ਅੱਗੇ ਵੀ ਕਰਵਾਇਆ ਮੈਂ।
200 ਰੁਪਇਆ ਖਰਚਾ। ਗੁਰਮੁਖ ਪਿਆਰਿਓ, ਜਾਏ ਆ ਮੰਡੀ। ਹੁਣ ਸਮਰ ਸਕੂਟਰੀ ਚਲਾ ਰਿਹਾ। ਸਮਰ ਕਹਿੰਦਾ ਮੈਂ ਚਲਾਉਣੀ ਸਕੂਟਰੀ। ਦੇਖੋ ਸਮਰ ਚਲਾ ਰਿਹਾ। ਹੌਲੀ ਹੌਲੀ, ਸਾਧਨ ਆ ਰਹੇ ਸਾਹਮਣੇ। ਕੀ ਲੈਣਾ? ਮੰਡੀ ਜਾ ਆਏ ਆ ਤੇ ਸਰਬੱਤ ਕਹਿੰਦੀ ਚੀਜ਼ ਦਿਓ ਮੈਨੂੰ। ਕੀ ਦੇਵਾਂ? ਮਿਲ ਗਈ ਚੀਜ਼? ਚਾਕਲੇਟ ਲਿਆਂਦੀ ਸਮਰ ਨੇ ਤੇ ਸਰਬੱਤ ਨੇ। ਸਰਬੱਤ ਹੁਣੀ ਆ ਗਏ ਉੱਪਰ ਬਈ, ਹੁਣ ਲੈ ਰਿਹਾ ਹੂੰਟੇ। ਸਰਬੱਤ ਸਮਰ ਹੂੰਟੇ ਲੈ।
ਮੈਂ ਚਾਕ ਲੈਣਾ ਤੇ ਖਤਮ ਨਹੀਂ ਹੋਈ।
ਹੈ ਖਤਮ ਨਹੀਂ ਹੋਈ?
ਮੈਂ ਚਾਕ ਨਹੀਂ ਨਹੀਂ ਨਹੀਂ, ਤੁਸੀਂ ਨਾ ਕਰੋ।
ਮੈਂ ਕਰ ਦੇਣਾ,
ਤੈਨੂੰ ਪਾਪਕੌਰਨ ਖਵਾਇਆ ਤਾਂ ਸੀ।
ਮੈਂ ਕਰ ਦੇਣਾ ਖਤਮ। ਹੈ
ਤੈਨੂੰ ਪਾਪਕੌਰਨ ਖਵਾਇਆ ਤਾਂ ਸੀ।
ਪੌਪਕੌਰਨਾਂ ਨਾਲ ਗੱਲ ਨਹੀਂ ਬਣੀ, ਚਾਕਲੇਟ ਖਾਣੀ ਹੈ।
ਮੈਂ ਤੇ ਕਰਨੀ ਮੈਂ ਕਰਦੀ ਹੁੰਦੀ, ਮੈਂ ਤਾਂ ਤੇਰੇ ਨਾਲ ਹੀ ਕਰਨੀ।
ਕਿਉਂ ਨਹੀਂ ਗੱਲ ਬਣੀ?
ਨਹੀਂ ਬਣੀ। ਸਰਬੱਤ ਸਮਰ ਕੀ ਕਰ ਰਹੇ ਹੋ? ਦੇਖੋ ਨਿੱਕੇ ਨਿੱਕੇ ਜਵਾਕ ਹੂੰਟੇ ਲੈਂਦੇ। ਤੋੜ ਤੋੜ ਦੋਗੇ ਇਹਨੂੰ, ਹਨਾ?
ਮੇਰੀ ਵਾਰੀ ਆਊਗੀ ਉਦੋਂ ਦੇਖੋ ਤੁਸੀਂ, ਮੈਂ ਕੱਟ ਦੂੰਗਾ। ਚੱਕਾ ਗਿਆ।
ਓ ਹੁਣ ਟੁੱਟੂਗੀ, ਹੁਣ ਟੁੱਟੂਗੀ, ਪੱਕਾ ਹੀ ਹੈ।
ਨਹੀਂ ਰੋਣੀ।
ਅਗਲਾ ਟਾਇਰ ਵੇਖ ਕਿਵੇਂ ਕਰਦਾ।
ਉਹ ਪਲਟ ਗਈ। ਸਰਬੱਤ ਧੱਕਾ ਲਾਉਂਦੀ, ਸਮਰ ਹੁੰਟੇ ਲੈਂਦਾ ਜੇ। ਪੈਪ ਲੀਕ ਹੋ ਗਈ ਇੱਥੋਂ, ਅਸੀਂ ਲਾ ਰਹੇ ਹਾਂ ਹੁਣ। ਸਰਬੱਤ ਲੈ ਕੇ ਆਈ ਮੇਕ, ਉਹ ਕੀ ਚੱਕ ਲਈ।
ਆਈ ਹੈ।
ਹਾਂ, ਸਹੀ ਹੈ ਵੈਸੇ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਲਿਆ। ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਫਿਰ ਨੈਕਸਟ ਵਲੋਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।